ਹਾਂਜੀ, ਫੇਸਬੁੱਕ ਫੈਮਿਲੀ, ਗੁੱਡ ਮਾਰਨਿੰਗ। ਕਿਵੇਂ ਹੋ ਸਾਰੇ? ਅਸੀਂ ਰਾਤ ਬਾਹਰ ਪਏ ਸੀ, ਮੈਂ ਤੇ ਜਗਮੀਤ, ਦੇਖੋ ਇੱਧਰ, ਬਾਹਰ ਪਏ ਸੀ ਅਸੀਂ ਰਾਤ। ਇੰਨੀ ਹਿੰਮਤ ਆ ਸਾਡੇ ਚ, ਅਸੀਂ ਰਾਤ ਬਾਹਰ ਪੈ ਗਏ, ਵੇਖ ਲਓ ਇੰਨੀ ਠੰਡ ਚ। ਕਾਹਤੋਂ ਪਏ ਸੀ ਬਾਹਰ ਆਪਾਂ ਭਲਾ? ਇਨਵਰਟਰ ਪਤਾ ਨਹੀਂ ਕੀ ਕਰਦਾ ਸੀ ਰਾਤ ਨੂੰ, ਡਰਦੇ। ਇਨਵਰਟਰ ਪਤਾ ਨਹੀਂ ਕੀ ਕਰਦਾ ਸੀ ਰਾਤ, ਇਨਵਰਟਰ ਨੂੰ ਪਤਾ ਨਹੀਂ ਕੀ ਹੋਊਗਾ। ਲਾਈਟ ਘਟਦੀ ਵੱਧਦੀ ਤੇ ਉਹ ਖੜਕਾ ਬੜਾ ਕਰੇ, ਖੜਕ ਖੜਕ ਖੜਕ। ਮੈਨੂੰ ਤਾਂ ਐਂ ਲੱਗੇ ਜਿਵੇਂ ਪਤਾ ਨਹੀਂ ਕੀ ਕਰ ਦੂਗਾ। ਤਾਂ ਡਰਦੀ ਜਿਹੀ ਗੁਰਮੀਤ ਨੂੰ ਲੈ ਕੇ ਬਾਹਰ ਆ ਗਈ। ਮੈਂ ਕਿਹਾ ਆਜਾ ਬਾਹਰ ਪੈਂਦੇ ਸੀ। 12 ਵਜੇ ਆਏ ਆਪਾਂ ਬਾਹਰ, ਹਨਾ?
ਨਹੀਂ।
12, 11:30 ਵਜੇ। ਬੜਾ ਖੜਕਾ ਕਰੇ ਉਹ। ਪਹਿਲਾਂ ਮੈਂ ਪ੍ਰਭਜੋਤ ਨੂੰ ਫੋਨ ਲਾਇਆ, ਮੈਂ ਕਿਹਾ ਉਹ ਐਂ ਕਿਉਂ ਕਰਦਾ ਵਾ ਆਪਣਾ ਦੂਜਾ ਇਨਵਰਟਰ? ਕਹਿੰਦਾ ਉਹੀ ਕਰਦਾ, ਸੁੱਚ ਬੰਦ ਕਰ ਦੋ। ਕਹਿੰਦਾ ਉਹਦੀ ਵੇਖ ਲਓ ਸੁੱਚ ਬੰਦ ਕਰਕੇ। ਮੈਂ ਕਿਹਾ ਸੁੱਚ ਬੰਦ ਕਰ ਦਿੱਤਾ, ਲਾਈਟ ਮੁੜ ਜੂਗੀ। ਉਹੀ ਗੱਲ, ਜੋ ਸੁੱਚ ਬੰਦ ਕਰਤੀ, ਲਾਈਟ ਮੁੜ ਗਈ ਸਾਰੀ। ਮੈਂ ਕਿਹਾ ਹਾਏ, ਬੜਾ ਕਸੂਤਾ ਪੰਗਾ ਇਹ। ਬਾਅਦ ਚ ਫਿਰ ਮੈਂ ਕਿਹਾ ਚੱਲ ਫਿਰ ਮੈਂ ਕਿਹਾ ਜੇ ਹੁਣ ਆਏਂ ਹੋਵੇ ਸੁੱਚ ਛੱਡੀ ਤੋਂ ਲਾਈਟ ਫਿਰ ਆਵੇ ਹੀ ਨਾ। ਫਿਰ ਜਦੋਂ ਮੈਂ ਸੁੱਚ ਔਨ ਕੀਤੀ ਤੇ ਫਿਰ ਲਾਈਟ ਆ ਗਈ। ਫਿਰ ਮੈਂ ਕਿਹਾ ਮਨਾ ਮੰਜੇ ਬਾਹਰ ਕੱਢ ਲੈਣ, ਡਰ ਲੱਗਦਾ ਵਾ ਹਨਾ। ਜ਼ਿੰਦਗੀ ਪਤਾ ਕਿੰਨੀ ਪਿਆਰੀ ਆ, ਮਸਾਂ ਜ਼ਿੰਦਗੀ ਮਿਲੀ ਆ, ਰੱਬ ਨੇ ਜ਼ਿੰਦਗੀ ਮਸਾਂ ਦਿੱਤੀ ਆ, ਸਹੀ ਗੱਲ ਆ।
ਇਨਵਰਟਰ ਤੇ ਬਿਜਲੀ ਦਾ ਇੱਕਦਮ ਲੋਡ ਆ ਗਿਆ ਸੀਗਾ ਤਾਂ।
ਪਤਾ ਨਹੀਂ ਕੀ ਪ੍ਰੋਬਲਮ ਆ ਇਹ, ਕਈ ਦਿਨ ਹੋ ਗਏ, ਅੱਗੇ ਵੀ ਐਂ ਕਰਦੀ ਸੀ ਲਾਈਟ ਆਵੇ। ਮੈਨੂੰ ਲੱਗਦਾ ਹੁਣ ਤਾਂ ਟਿਕੀ ਆ, ਪਤਾ ਨਹੀਂ ਦਿਨ ਚੜ੍ਹ ਗਿਆ ਕਰਕੇ ਨਹੀਂ ਪਤਾ ਲੱਗਦਾ ਤੇ ਪਤਾ ਨਹੀਂ ਲਾਈਟ ਟਿਕੀ ਆ ਹੁਣ। ਤੇ ਰਾਣੀ ਤਾਂ ਸਾਰੀ ਰਾਤ ਐਂ ਕਰੀ ਗਏ ਤੇ ਖੜਕਾਟ ਬੜਾ ਪਾਵੇ ਉਹ ਇਨਵਰਟਰ। ਤੇ ਬਈ ਜਾਨ ਬਹੁਤ ਪਿਆਰੀ ਆ, ਮਸਾਂ ਰੱਬ ਨੇ ਮਾਨਸ ਦੇਹ ਜ਼ਿੰਦਗੀ ਦਿੱਤੀ ਹੈ, ਕਹਿੰਦੇ ਹੁੰਦੇ ਆ, ਦੁਬਾਰੇ ਪਤਾ ਨਹੀਂ ਮਿਲਣੀ ਆ ਜਾਂ ਨਹੀਂ, ਹਨਾ। ਤੇ ਪਰ ਆਪਦੀ ਸੇਫਟੀ ਤਾਂ ਬੰਦੇ ਨੂੰ ਜ਼ਰੂਰੀ ਆ। ਤੇ ਮੈਂ ਕਿਹਾ ਕੀ ਪਤਾ ਜਵਾਕ ਨਾਲ ਪਿਆ ਏ ਤੇ ਅੰਦਰ ਉੱਥੇ, ਇੱਥੇ ਦੂਰ ਤਾਂ ਹੈਗੇ, ਉੱਥੇ ਕੋਲੇ ਲੱਗਿਆ ਇਨਵਰਟਰ। ਤੇ ਅਸੀਂ ਹਾਰ ਕੇ ਬਾਹਰ ਆ ਗਏ। ਚਲੋ ਠੀਕ ਆ, ਰੱਬ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ।